ਚਲੋ ਚਲੋ। ਹੋਰ ਚਾਚਾ? ਓਏ, ਕੋਨੇ ਕੋਨੇ।
ਵਾਪਸ ਕਰੋ।
ਤੁਹਾਨੂੰ ਕਿਹਾ ਸੀ ਨਾ, ਤੁਸੀਂ ਰੁਕੀਆਂ ਨਹੀਂ 2 ਮਿੰਟ।
ਕਿੱਥੇ ਚੱਲ ਗਏ ਸਾਰੇ? ਆਟੋ ਤੇ ਪਾ ਦਿਓ ਸਾਨੂੰ। ਆ ਜਾਓ ਮੈਡਮ।
ਯਾਰ ਪਾ ਦੇ ਉਹਨਾਂ ਨਾਲ ਲੈ ਆਈ ਬਾਹਰ ਆਉਂਦੇ ਕਾਹਲੀ।
ਵੀਡੀਓ ਕਿੱਥੇ ਬਣਾਈ ਮੇਰੇ ਮੁੰਡੇ ਦੀ? ਫਿਰ ਕੀ ਹੋ ਗਿਆ? ਲੜਾਈ ਹੋ ਗਈ, ਫਿਰ ਕੀ ਹੋ ਗਿਆ? ਲੜਾਈ ਆ, ਲੜਾਈ ਆ। ਬਣਾ ਲਓ ਵੀਡੀਓ।
ਕਿਹਦੀ ਲੜਾਈ ਹੋ ਗਈ?
ਅਪਰਾਧ ਦੀ ਲੜਾਈ, ਸਾਰੇ ਇਨਸਾਨਾਂ ਦੀ ਲੜਾਈ ਹੁੰਦੀ, ਵੀਡੀਓ ਬਣਾਉਣ ਦਾ ਕੁਛ ਨਹੀਂ ਹੁੰਦਾ।
ਮਾਮਲਾ ਜਿਹੜਾ ਇੱਥੇ ਰੇਡ ਕੀਤੀ ਗਈ ਤੁਹਾਡੀ?
ਇਹ ਸੀਨੀਅਰ ਅਫਸਰਾਂ ਦੇ ਹੁਕਮ ਦੇ ਮੁਤਾਬਿਕ ਅਸੀਂ ਰੇਡ ਕੀਤੀ ਆ, ਜਿੱਥੋਂ 6 ਲੜਕੀਆਂ ਤੇ 13 ਲੜਕੇ ਬਰਾਮਦ ਹੋਏ ਆ।
ਸਰ, ਕੀ ਨਾਮ ਹੋਟਲ ਦਾ ਜੀ?
ਹੋਟਲ ਦਾ ਨਾਮ RS hotel ਹੈ ਜੀ।
ਤੇ ਸਰ, ਕਿੰਨੀ ਦੇਰ ਤੋਂ ਇਹ ਧੰਦਾ ਚੱਲ ਰਿਹਾ ਜੀ?
ਇਹ ਧੰਦਾ ਕਾਫੀ ਦੇਰ ਤੋਂ ਚੱਲ ਰਿਹਾ ਸੀ ਤੇ ਅਫਸਰਾਂ ਦੇ ਹੁਕਮ ਮੁਤਾਬਕ ਅਸੀਂ ਰੇਡ ਕੀਤਾ ਤੇ ਜਿੱਥੇ 6 ਲੜਕੀਆਂ ਤੇ 13 ਲੜਕੇ ਬਰਾਮਦ ਹੋਏ ਆ।
ਤੇ ਸਰ, ਹੋਟਲ ਦਾ ਕੋਈ ਮਾਲਕ ਦੇ ਉੱਤੇ ਵੀ ਕੋਈ FIR ਦਰਜ ਹੋਈ ਹੈ?
ਹਾਂਜੀ ਹਾਂਜੀ, ਮਾਲਕ ਤੇ ਵੀ ਦਰਜ ਹੋਈ ਆ।
ਕੀ ਨਾਮ ਮਾਲਕ ਦਾ, ਕੀ ਨਾਮ ਹੈ ਜਿਹੜਾ?
ਮਾਲਕ ਦਾ ਨਾਮ ਸਾਬਾ ਜੀ।
ਤੇ ਸਰ, ਵਿਦੇਸ਼ੀ ਕੁੜੀਆਂ ਜਾਂ ਇੰਡੀਅਨ?
ਨਹੀਂ ਨਹੀਂ, ਇੰਡੀਅਨ ਲੜਕੀਆਂ ਆ।
ਅੱਛਾ, ਤੇ ਕੀ ਕਾਰਵਾਈ ਕੀਤੀ ਗਈ ਸਰ?
ਹੁਣ ਇਹਨਾਂ ਤੇ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਹਵਾਲਾਤ 'ਚ ਭੇਜਿਆ ਗਿਆ।
ਚਲੋ ਚਲੋ। ਹੋਰ ਚਾਚਾ?
ਮਾਮਲਾ ਜਿਹੜਾ ਇੱਥੇ ਰੇਡ ਕੀਤੀ ਗਈ ਤੁਹਾਡੇ?
ਇਹ ਸੀਨੀਅਰ ਅਫਸਰਾਂ ਦੇ ਹੁਕਮ ਦੇ ਮੁਤਾਬਿਕ ਅਸੀਂ ਰੇਡ ਕੀਤੀ ਆ, ਜਿੱਥੋਂ 6 ਲੜਕੀਆਂ ਤੇ 13 ਲੜਕੇ ਬਰਾਮਦ ਹੋਏ ਆ।
ਸਰ, ਕੀ ਨਾਮ ਹੋਟਲ ਦਾ ਜੀ?
ਹੋਟਲ ਦਾ ਨਾਮ RS hotel ਹੈ ਜੀ।
ਤੇ ਸਰ, ਕਿੰਨੀ ਦੇਰ ਤੋਂ ਇਹ ਧੰਦਾ ਚੱਲ ਰਿਹਾ ਜੀ?
ਇਹ ਧੰਦਾ ਕਾਫੀ ਦੇਰ ਤੋਂ ਚੱਲ ਰਿਹਾ ਸੀ ਤੇ ਅਫਸਰਾਂ ਦੇ ਹੁਕਮ ਮੁਤਾਬਕ ਅਸੀਂ ਰੇਡ ਕੀਤਾ ਤੇ ਜਿੱਥੇ 6 ਲੜਕੀਆਂ ਤੇ 13 ਲੜਕੇ ਬਰਾਮਦ ਹੋਏ ਆ।
ਤੇ ਸਰ, ਹੋਟਲ ਦਾ ਕੋਈ ਮਾਲਕ ਦੇ ਉੱਤੇ ਵੀ ਕੋਈ FIR ਦਰਜ ਹੋਈ ਹੈ?
ਹਾਂਜੀ, ਮਾਲਕ ਤੇ ਵੀ ਦਰਜ ਹੋਈ ਆ।
ਕੀ ਨਾਮ ਮਾਲਕ ਦਾ, ਕੀ ਨਾਮ ਹੈ ਜਿਹੜਾ?
ਮਾਲਕ ਦਾ ਨਾਮ ਸਾਬਾ ਜੀ।
ਤੇ ਸਰ, ਵਿਦੇਸ਼ੀ ਕੁੜੀਆਂ ਜਾਂ ਇੰਡੀਅਨ?
ਨਹੀਂ, ਇੰਡੀਅਨ ਲੜਕੀਆਂ ਆ।
ਅੱਛਾ, ਤੇ ਕੀ ਕਾਰਵਾਈ ਕੀਤੀ ਗਈ ਸਰ?
ਹੁਣ ਇਹਨਾਂ ਤੇ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਹਵਾਲਾਤ 'ਚ ਭੇਜਿਆ ਗਿਆ।